ਲੋ ਜੀ ਬਾਈ, ਇੱਕ ਟਰੈਕਟਰ ਹੋਰ ਲਿਆਂਦਾ ਅੱਜ ਆਪਾਂ ਨੇ, ਬਾਜੇ ਲੈ ਕੇ ਹੀ ਆਇਆ ਸਮਝ ਲਓ। ਜੌਂਡੀਅਰ 5055 ਆਈ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ ਟਰੈਕਟਰ ਦੀ। ਜਗਦੀਪ ਬਾਈ ਨੂੰ ਮਿਲੋ। ਹੋਰ ਬਾਈ ਕੀ ਹਾਲ ਹੈ?
ਕੀ ਹਾਲ ਹੈ ਜੱਗੂ?
ਠੀਕ ਹੈ ਵੀਰੇ।
ਵਧੀਆ ਜੀ ਵਧੀਆ।
ਦੋ ਦੁੱਲੇ ਵੀਰੇ।
ਵਧੀਆ ਵੀਰੇ ਵਧੀਆ, ਤੂੰ ਸੁਣਾ ਹੋਰ।
ਬਾਈ ਗੜਾਸਾ ਚੱਕੀ ਫਿਰਦਾ, ਕਿਆ ਗੱਲ ਆ?
ਉਹ ਬਸ ਮਾੜਾ ਮੋਟਾ ਚੱਕ
ਦੀਵਾਲੀ ਮਨਾਉਣ
ਹਾਂ,
ਲਿਆ,
ਲੱਗਿਆ ਨਾ,
ਮੈਂ ਕਹਿੰਦਾ
ਬੱਕਰਾ ਬੁੱਕਰਾ ਵੱਢ ਲੈਦਾ।
ਸੌਰੀ, ਲੋਹੜੀ ਮਨਾਉਣ ਲੱਗਿਆ, ਦੀਵਾਲੀ ਹੋ ਗਿਆ।
ਲੋਹੜੀ ਲੋਹੜੀ
ਤਾਜ਼ਾ ਤਾਜ਼ਾ ਹੀ ਲਵਾਇਆ ਹੈ ਜਗਦੀਪ ਨੇ।
ਤਾਜ਼ਾ ਤਾਜ਼ਾ ਲਵਾਇਆ,
ਅੱਛਾ ਠੀਕ ਆ ਬਾਈ, ਉਰੇ ਨੂੰ ਟਰੈਕਟਰ ਠੀਕ ਆ ਦੀ ਵੀਰੇ।
ਉਹ ਟਰੈਕਟਰ ਵਧੀਆ ਆ। ਹੈ
ਬਾਜੇ ਤੁਹਾਡੇ ਸਾਹਮਣੇ ਹੀ ਆਇਆ ਲੈ ਕੇ ਅਜੇ ਟਰੈਕਟਰ।
ਹਾਂ, ਨਹੀਂ ਬਹੁਤ ਵਧੀਆ ਟਰੈਕਟਰ।
ਸਾਫ ਆ ਰੈਟਰ ਵੀ ਬਹੁਤ ਵਧੀਆ।
ਟਾਇਰ ਬਾਈ ਪਿਛਲੇ ਇਹਦੀ ਵੀ ਜਮਾਂ ਹੀ ਨਵੇਂ ਹੀ ਆ, ਸਭ ਨਵਿਆਂ ਵਰਗੇ ਟਾਇਰ ਆ।
ਹਾਂ, ਨਵੇਂ ਹੀ ਆ, ਆਰਾਮ ਨਾਲ ਆਰਾਮ ਨਾਲ।
90 ਪੈਸੇ ਤਾਂ ਹੋਊਗਾ ਹੀ। ਠੀਕ ਆ, ਮੁਰਲੇ ਟਾਇਰ ਬਾਈ ਨਾਲ ਦੇ ਆ ਟਰੈਕਟਰ ਦੇ।
ਅੱਛਾ, ਮਾਡਲ ਕਿੰਨਾ?
ਮੁਰਲੇ ਟਾਇਰ ਮਾਡਲ ਵੀਰੇ 13।
ਟਰੈਕਟਰ ਸਾਰਾ ਸਾਫ ਆ, ਓਕੇ ਆ ਨਾ।
ਕੰਡੀਸ਼ਨ ਦੇਖ ਲੈ ਮਾਡਲ ਦੇ ਹਿਸਾਬ ਨਾਲ ਕਿਆ ਸਾਫ ਹੈ, ਹਨਾ।
ਹਾਂ
ਲੱਗਦਾ ਨਹੀਂ ਆ ਤੇਰਾ ਮਾਡਲ ਦੇਖ ਲਓ।
ਹਾਂ, ਰੋਪੜ ਦਾ ਹੀ ਨੰਬਰ ਆ ਬਾਈ।
ਨਾ, ਇਹ ਜੱਗੂ 50 ਹਾਰਸ ਪਾਵਰ ਨਾ 55 ਚ ਹੋਣਾ ਇਹ ਹੈ।
55 HP ਆ ਵੀਰੇ ਇਹ।
55 ਚ।
16 ਦੇ ਟਾਇਰਾਂ ਵਾਲਾ 55 HP। ਇੱਕ ਇਹਦੇ ਮਾ 50 50 ਈ ਆਉਂਦਾ ਏ ਉਹ।
ਅੱਛਾ, 50 50, ਅੱਛਾ 50 50 ਈ।
ਹਾਂ, ਉਹ ਯਾਨੀ ਕਿ 50 HP 'ਚ ਆ। ਹਾਂ, 50 50 ਈ ਆ ਜਿਹੜਾ। ਹਾਂ ਤੇ ਬਾਈ ਦਾਦੀ ਇਹ ਰੂਟਰ ਪੰਪ ਵਾਲਾ ਆ, ਰੂਟਰ ਪੰਪ ਚ ਆਉਂਦਾ।
ਆ ਰੂਟਰੀ ਪੰਪ ਆ ਨਾ ਇਹ
ਹਾਂ ਹਾਂ, ਰੂਟਰ ਪੰਪ ਹੈ ਬਾਈ। ਇਹ ਜਿਹੜੇ ਬਾਈ ਈ ਵਾਲੀ ਜਿਹੜੇ ਉਹ ਆ, ਇਹ ਸਭ ਰੂਟਰ 'ਚ ਆ। ਬਾਕੀ ਬਾਈ ਟਰੈਕਟਰ ਵਧੀਆ ਹੈ, ਰੋਪੜ ਦਾ ਨੰਬਰ ਹੈ, ਠੀਕ ਹੈ ਜੀ। ਤੇ ਬਾਕੀ ਹਜੇ ਇਹਨੂੰ ਸੁਰਖੀ ਬਿੰਦੀ ਬਾਈ ਕੋਈ ਨਹੀਂ ਲਾਈ ਹੈਗੀ, ਠੀਕ ਹੈ ਜੀ।
ਆਪਣੇ ਨਾਲ ਤਾਂ ਮੈਕੋ ਕਰਦਾ
ਆਹ ਦੇਖ ਲਓ, ਇਹਦਾ ਜੇ ਸੁਰਖੀ ਬਿੰਦੀ ਲੱਗ ਗਈ ਨੇ
ਵਧੀਆ ਹੁੰਦਾ ਜ਼ਿਆਦਾ
ਇਹ ਤਾਂ ਉਹੀ ਕੱਪੜਾ ਮਾਰ ਮਾਰ ਕੇ ਰੰਗ ਮੱਧਮ ਜਿਹਾ ਹੋਇਆ ਵਾ ਜੱਗੂ।
ਵਧੀਆ ਹੋ ਜਾਣਾ ਐਨ। ਹਾਂ
ਇਹਦਾ ਹਾਲੇ ਮਾੜਾ ਮੋਟਾ ਜਿਹਾ ਕੱਪੜਾ ਪੈਣਾ ਧੋਣਾ ਨੇ, ਚਮਕ ਜਾਣਾ ਐਨ ਵਧੀਆ ਯਾਰ।
ਉਹ ਵੀ ਕੋਈ ਝਰੀੜ ਜ਼ਰੂਰ ਕਦੇ ਵੀ ਨਹੀਂ ਹੈਗੀ ਹਨਾ।
ਹਾਂ, ਉਦਾਂ ਟਰੈਕਟਰ ਤੇ ਉਹ ਨਹੀਂ ਹੈਗਾ, ਸਕ੍ਰੈਚ ਨਹੀਂ ਹੈਗਾ ਬਾਈ।
ਹਾਂ, ਟਰੈਕਟਰ ਸਾਫ।
ਰਿੰਮਾਂ ਰੂਮਾਂ ਦਾ ਰੰਗ ਵਧੀਆ, ਕਿਸੇ ਪਾਸੇ ਤੇ ਬਾਈ ਟੱਚਿੰਗ ਨਹੀਂ ਹੈ ਟਰੈਕਟਰ ਨੂੰ, ਸਾਰੇ ਹੀ ਓਰੀਜਨਲ ਹੈ। ਜ਼ਿਮੀਦਾਰ ਦੇ ਘਰੋਂ ਹੀ ਆਏ ਜੀ ਵੀ ਸਿੱਧਾ ਹੀ ਬਾਈ ਇਹ ਟਰੈਕਟਰ ਹੈ।
ਕਿੰਨਾ ਚੱਲਿਆ ਵੇਖੋ ਇਹ, ਕਿੰਨਾ ਚੱਲਿਆ ਬਾਈ?
ਹੈਂ ਚੱਲਿਆ ਬਾਈ ਮੇਰੇ ਹਿਸਾਬ ਨਾਲ 2800 ਘੰਟੇ ਆ।
ਹਾਂ, 2800 ਘੰਟੇ।
ਹਾਂ ਹਾਂ
ਨਹੀਂ ਵਧੀਆ ਟਰੈਕਟਰ।
ਠੀਕ ਹੈ ਜੀ। ਬਾਕੀ ਬਾਈ 8 ਇੰਚੀ ਬਕਸੇ ਲੱਗੇ ਹੋਏ ਨਾਲ, ਉਹ ਨਾਲੇ ਦੇਣੇ
ਨਾਲੇ ਦੇਣੇ ਆ, ਸਿਸਟਮ ਨਾਲ ਲੱਗਿਆ ਵਾ,
ਸਿਸਟਮ ਨਾਲੇ ਆ,
ਸਿਸਟਮ ਨਾਲ ਬਾਈ।
ਸਿਸਟਮ ਨਾਲ
ਬੇਸ਼ੱਕ ਬੜਾ ਜੇ ਥੋੜਾ ਸਿਸਟਮ ਦਾ ਸਿਸਟਮ ਆ,
ਸਿਸਟਮ ਹੈਗਾ ਇਹਦਾ,
ਨਹੀਂ, ਸਿਸਟਮ ਨਾਲ ਆ ਬਾਈ।
ਵੱਜਦਾ ਬਹੁਤ ਆ ਬਾਈ, ਚਲਾ ਕੇ ਹੀ ਆਇਆ ਨਾ। ਨੰਬਰ ਰੋਪੜ, ਹਾਂ ਨੰਬਰ ਬਾਈ ਰੋਪੜ ਦਾ ਏ, ਠੀਕ ਹੈ ਜੀ।
ਜੋ ਚੀਜ਼ ਆਈ ਉਹ ਨਾਲ ਦੀ ਉਹ ਆ, ਸਭ ਨਵੀਂ ਨਾਲੇ।
ਨਾਲੇ ਤੂੰ ਕਹੀ ਜਾਂਦਾ ਮੈਂ ਰੱਖ ਲੈਣਾ।
ਨਾ ਗੰਨਾ ਗੁੰਨਾ ਗੇਰ ਲੂੰਗਾ ਮਾੜਾ ਮੋਟਾ।
ਅੱਛਾ,
ਹਾਂ, ਇਹਦੀ ਵੀ ਦੇਖ ਲਾ ਵੀਰੇ, 2013 ਵਿੱਚ ਹਿੱਸਾ ਦੇਖ ਲਓ, ਦੂਆ ਜਿਹੜਾ ਆਪਣਾ ਲਿਫਟ ਵਾਲਾ ਮੂਰੇ ਤੇ ਵੀ ਉਹ ਹੈ ਇਲੈਕਟ੍ਰੋਨਿਕ, ਪਿੱਛੇ ਤੇ ਵੀ ਨਾਲ ਦਾ।
ਹਾਂ ਉਹਦੇ ਨਾਲ ਹਾਂ ਇਲੈਕਟ੍ਰੋਨਿਕ ਹਾਂ
ਯਾਨੀ ਕਿ ਦੇਖ ਲਾ ਵੀ ਇਹ ਜਿਹੜੀਆਂ
ਐਡਜਸਟੇਬਲ ਸਟੀਅਰਿੰਗ ਐਡਜਸਟੇਬਲ ਆ, ਦੇਖ ਲੈ ਤੂੰ।
ਹਾਂ ਸਟੀਅਰਿੰਗ ਐਡਜਸਟੇਬਲ ਆ। ਜਿਹੜਾ ਜੌਂਡੀਅਰ ਵਿੱਚ ਇਹ ਚੀਜ਼ਾਂ ਬਹੁਤ ਪਹਿਲਾਂ ਆ ਗਈਆਂ ਨੇ।
ਜਿਹੜੀ ਆ ਸਲਫ ਵਾਲਾ ਉਹ ਵੀ ਇਹਨੂੰ ਪਰਲੇ ਪਾਸੇ ਆ, ਉਹ ਸੁੱਚ ਚਾਬੀ ਵਾਲੀ,
ਸੁੱਚ, ਹਾਂ ਸੁੱਚ ਪਰਲੇ ਪਾਸੇ। ਹਾਂ
ਇਹ ਨਵੇਂ ਮਾਡਲਾਂ 'ਚ ਆਉਂਦਾ ਹੁਣ।
ਉਹ ਕਾਲੇ ਵਾਲੇ ਨੂੰ 20 ਮਾਡਲ ਚ ਆਈ ਆ ਤਕਰੀਬਨ ਉਹ।
ਹਾਂ ਹਾਂ ਹਾਂ,
ਤੇ ਕਮਾਲ ਹੋ ਗਈ। ਨਹੀਂ ਵਧੀਆ ਟਰੈਕਟਰ ਨੂੰ ਵੀ ਸਾਫ ਆ।
3 ਸਪੀਡ ਆ। ਸਭ ਤੋਂ ਵੱਡੀ ਗੱਲ ਟਰੈਕਟਰ ਰੇਟ ਵਿੱਚ ਹੈ।
ਹਾਂ ਰੇਟ
ਜਿਹਨੇ ਟਰੈਕਟਰ ਵੀ 3 ਸਪੀਡ ਲੈਣਾ, ਟਾਇਰ ਟੂਰ ਵਧੀਆ, ਉਹਦੇ ਵਾਸਤੇ ਰੇਟ ਮਾ ਟਰੈਕਟਰ।
ਹੂੰ ਹੂੰ
ਬਾਕੀ ਦੇ ਰੰਗ ਨੂੰ ਦੇ ਲੈ ਬਾਈ, ਮਰਾੜਾ ਦਾ ਐਨ ਪਿਆ, ਮਾੜਾ ਜਿਹਾ ਰੰਗ ਨਹੀਂ ਉਤਰਿਆ ਕਿਤੇ।
ਹਾਂ ਹਾਂ,
ਬਿਲਕੁਲ ਬਿਲਕੁਲ।
ਹਾਂ, ਬਾਕੀ ਬਾਈ ਕਿਸੇ ਨੂੰ ਹੋਇਆ ਕੋਈ ਚਾਹਵਾਨ ਟਰੈਕਟਰ ਲੈਣ ਦਾ, ਬਿਲਕੁਲ ਜਾਇਜ਼ ਰੇਟ 'ਤੇ ਦੇਵਾਂਗੇ ਟਰੈਕਟਰ ਵੀਰੇ।
ਇਹ ਟਰੈਕਟਰ ਦਾ ਓਕੇ, ਟਰੈਕਟਰ ਕੰਮ ਲੱਗਿਆ।
ਜੇ ਕਿਸੇ ਨੇ ਲੈਣਾ ਹੋਇਆ ਕਾਲ ਕਰ ਲਿਓ ਬਾਈ, ਨੰਬਰ ਥੱਲੇ ਕਰਾਂਗੇ ਮੈਂਸ਼ਨ ਸਕਰੀਨ ਦੇ। ਟਰੈਕਟਰ ਦੀ ਪੂਰੀ ਗਾਰੰਟੀ ਹੋਊਗੀ ਬਾਈ।
ਟਰੈਕਟਰ ਨਾ ਪਸੰਦ ਆਇਆ, ਹਫਤੇ 10 ਦਿਨ ਦੀ 20 ਦਿਨ ਦੀ ਗਾਰੰਟੀ ਦੇ ਦਾਂਗੇ ਟਰੈਕਟਰ ਦੀ। ਟਰੈਕਟਰ ਵਾਪਸ ਆ ਬਾਈ, ਪੈਸੇ ਲੈ ਜਿਓ ਆਪਣੇ।
ਹੋਇਆ ਜਾਂ ਕੁਝ ਵੀ ਤੁਹਾਨੂੰ 20 ਦਾ ਕਿਆ ਹਿੱਲਣਾ ਜਾਂ 13 ਦਾ ਨਹੀਂ ਹਿੱਲਿਆ, ਇਹ ਤਾਂ ਹਿੱਲਣਾ ਹੀ ਨਹੀਂ।
ਹਾਂ, ਨੁਕਸ ਹੋਇਆ ਕੋਈ। ਹਾਂ ਦੀ ਬਈ ਨਹੀਂ ਵੀਰੇ ਹਿਲਦੇ ਯਾਰ। ਹਾਂ
ਉਹ ਨਾਲੇ ਜੌਂਡੀਅਰ ਦੀ ਕੰਪਲੀਟ ਹੀ ਨਹੀਂ ਹੈਗੀ, ਇਹਨਾਂ ਦੀ ਹੈ ਉਹ ਨਹੀਂ।
ਬਿਲਕੁਲ ਬਿਲਕੁਲ ਬਾਈ।
ਬਿਲਕੁਲ।
ਤੇ ਬਾਕੀ ਇੱਕ ਤੁਹਾਨੂੰ ਪਿੱਛੋਂ ਦਿਖਾ ਦਨੇ ਬਾਈ। ਲੋ ਜੀ, ਅਗਲੋ ਪਿੱਛੋਂ ਵੀ ਆ ਵੀ ਆਹ ਲਿਫਟ ਵਾਲੇ ਇਹਦੇ ਐਡਜਸਟੇਬਲ ਆ। ਬਾਕੀ ਹੁੱਕ ਅੱਕ ਸਭ ਕੁਝ ਨਾਲ ਦਾ ਬਾਈ, ਕੋਈ ਚੀਜ਼ ਚੇਂਜ ਨਹੀਂ ਕਰੀ ਵੀ। ਠੀਕ ਹੈ ਜੀ, ਜਿੱਦਾਂ ਜ਼ਿਮੀਂਦਾਰ ਦੇ ਘਰੋਂ ਆਇਆ ਉਦਾਂ ਹੀ ਸਾਨੂੰ ਬਣਾ ਕੇ ਵੀਡੀਓ ਪਾਤੀ। ਬਾਕੀ ਜੇ ਕੋਈ ਮੇਰਾ ਵੀਰ ਚਾਹਵਾਨ ਹੋਇਆ ਤਾਂ ਆ ਕੇ ਦੇਖ ਲਿਓ। ਡਬਲ ਡਿਸਟ੍ਰੀਬਿਊਟਰ ਹੈ ਦੀ ਵੀਰੇ, ਸਾਰੇ ਫੰਕਸ਼ਨ ਆ ਯਾਰ, ਸਮਝ ਲੈ।
ਟੌਪ ਮਾਡਲ ਆ ਯਾਰ, ਟੌਪ ਮਾਡਲ ਆ।
ਟੌਪ ਮਾਡਲ ਵਾਲਾ। ਹਾਂ ਹਾਂ, ਟੌਪ ਮਾਡਲ ਵਾਲਾ। ਠੀਕ ਹੈ, ਜਿਹਨੇ ਬਾਈ ਜੌਂਡੀਅਰ ਲੈਣਾ, ਪੈਸੇ ਵੀ ਘੱਟ ਲਾਉਣੇ ਆ, ਲੈਣਾ ਵੀ ਜੌਂਡੀਅਰ ਆ, ਤੇ ਇਹਦੀ ਟਾਇਰ ਟੱਪਾ ਵੀ ਵਧੀਆ ਬਾਈ। ਠੀਕ ਆ, ਮੇਨ ਤਾਂ ਟਾਇਰਾਂ ਦਾ ਹੁੰਦਾ।
ਆਹ ਟਾਇਰ ਪਏ ਜਾਣੇ ਟਾਇਰ, ਨਵੇਂ ਟਾਇਰ ਆ,
ਹਾਂ, ਜਮਾਂ ਹੀ 90 95 ਪੈਸੇ ਟਾਇਰ ਪਏ ਆ।
ਟਾਇਰ ਹੈਗੇ ਆਰਾਮ ਨਾਲ।
ਹਾਂ, ABC gear ਆ। ਤੇ ਹਾਂ ਬਾਈ, ਬਿਲਕੁਲ ਬਿਲਕੁਲ ਠੀਕ ਹੈ ਜੀ।
ਯਾਨੀ ਕਿ ਰੁਪਈਆ ਲਾਉਣੇ ਲੋੜ ਨਹੀਂ ਕਿਸੇ ਨੂੰ, ਐਨ ਓਕੇ ਆ।
ਤੇ ਜਦੀਪ ਬਾਈ ਠੀਕ ਹੈ।
ਠੀਕ ਆ
ਜਦੀਪ ਐਂ ਕਰ ਵੀਰੇ, ਮਾੜਾ ਇੱਕ ਵਾਰ ਸਟਾਰਟ ਕਰਕੇ ਦਿਖਾ ਦੇ ਮਾੜਾ ਜਿਹਾ, ਸਟਾਰਟਿੰਗ ਜੀ ਚੈੱਕ ਕਰਾ ਦਈਏ। ਆ ਨਿਊਟਰਲ ਕਰ ਲਈ ਮਾੜਾ ਜਿਹਾ। ਲੋ ਜੀ ਬਾਈ, ਸਟਾਰਟਿੰਗ ਦੇਖ ਲਓ, ਪੂਰੀ ਓਕੇ ਸਟਾਰਟਿੰਗ ਹੈ ਨਾ।
ਸਲਾਂਸਰ ਛੋਟਾ ਕਰਿਆ ਵਾ, ਵੱਟ ਕੇ ਹੈ ਨਾ ਉਹਦੇ ਤੇ
ਸਲਾਂਸਰ ਛੋਟਾ ਹੈ। ਹਾਂ ਹਾਂ, ਨਹੀਂ ਬੜਾ ਆਉਂਦਾ ਹੈ।
ਵੱਟ ਗਿਆ, ਉਹਦੇ ਤੇ ਵੱਟ ਕੇ ਛੋਟਾ।
ਲੋ ਬਾਈ, ਪੂਰੀ ਤਸੱਲੀ ਆ ਟਰੈਕਟਰ ਦੀ। ਤੇ ਜੇ ਕੋਈ ਹੋਇਆ ਮੇਰਾ ਵੀਰ ਚਾਹਵਾਨ ਸੱਜਣ ਤਾਂ ਦੇਖ ਲਿਓ ਬਾਈ, ਕੋਈ ਚੱਕਰ ਨਹੀਂ। ਸੱਬਾ ਵੀਰ ਸਾਡਾ, ਹੋਰ ਸੱਬੇ ਵੀਰੇ ਕਿਆ ਹਾਲ ਹੈ?
ਹਾਂ ਵੀਰੇ, ਠੀਕ ਹੈ ਵੀਰੇ ਯਾਰ।
ਵਧੀਆ, ਕਾਇਮ ਹੈ ਤਾਂ?
ਹਾਂ, ਕਿਸਾਨਾਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਬਾਈ, ਹੱਥ ਜੋੜ ਕੇ।
ਹਾਂ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂ ਜੀ।
ਹੋਰ ਨਵੀਂ ਤਾਜੀ ਕੋਈ?
ਬਸ ਠੀਕ ਹੈ ਵੀਰੇ, ਹੁਣ ਵਿਹਲੇ ਹੋਵੇਂ ਕਿਸਾਨ।
ਹੋਰ ਬਾਈ ਜੋਤ ਕਿਵੇਂ ਆ? ਠੀਕ ਆ ਟਰੈਕਟਰ?
ਪੂਰਾ ਵਧੀਆ ਜੀ,
ਵਧੀਆ, ਠੀਕ ਆ। ਮੈਂ ਕਿਹਾ ਜੋਤ ਬਾਈ ਨੂੰ ਪਸੰਦ ਆਉਣਾ ਚਾਹੀਦਾ ਟਰੈਕਟਰ।
ਪਾਸ ਹੈ ਜੀ।
ਪਾਸ ਹੈ।
ਉਹ ਵੀ ਕਰਤਾ ਕਰ ਹੋ ਜਾਣਾ।
50 55 ਜੀ ਬਾਈ ਰੋਪੜ ਪਹੁੰਚ ਗਿਆ। ਲੋ ਜੀ, ਲਾ ਦੇ ਬਾਈ ਅੰਦਰ। ਬਾਈ ਠੰਡ 2-3 ਦਿਨ ਹੋ ਗਏ, ਠੰਡ ਨੇ ਬੱਸ ਕਰਾਈ ਪਈ ਆ। ਕੱਲ ਜਿਹੜਾ ਟਰੈਕਟਰ ਲੈ ਕੇ ਆਏ, ਕੱਲ ਵੀ ਬੱਸ ਹੋ ਗਈ ਐਨ। ਬਾਈ ਮਾਮੇ ਦੇ ਮੁੰਡੇ ਮਿਲੋ। ਹੋਰ ਮਾਮੇ ਦੇ ਮੁੰਡੇ ਠੀਕ ਆ? ਮਾੜਾ ਵੀਰ ਬਣ ਕੇ ਮਾੜਾ ਉੱਚੀ ਬੋਲਿਆ ਕਰ, ਤੇਰੀ ਆਵਾਜ਼ ਘੱਟ ਸੁਣਾ।
ਮੈਂ ਬੇ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਵੀਰੇ। ਹੋਰ ਠੀਕ ਆ?
ਹਾਂਜੀ ਹਾਂ, ਨਹੀਂ ਠੀਕ ਹੈ, ਠੰਡ ਲੱਗਦੀ।
ਨਵੀਂ ਤਾਜੀ? ਠੰਡ ਲੱਗਦੀ ਅੱਜ? ਠੰਡ ਖਾਸੀ ਹੈ ਨਾ? ਚੱਲ ਕੋਈ ਗੱਲ ਨਹੀਂ। ਉਹਦੇ ਟਾਇਰ ਉੱਚਾ ਟਰੈਕਟਰ ਇਹ, ਉਹਦੇ ਬਾਈ ਉਹ ਟਰੈਕਟਰ ਉੱਚਾ, ਉਹ ਜਾ ਕੇ ਫਸ ਜਾਂਦਾ ਉੱਥੇ ਜਾ ਕੇ। ਉਹ ਦੇਖੋ। ਲੋ ਜੀ ਬਾਈ, ਟਰੈਕਟਰ ਲਾ ਦਈਏ ਫਿਰ।
ਸੱਬੇ ਵੀਰੇ, ਹੋਰ ਨਵੀਂ ਤਾਜੀ ਕੋਈ? ਸੱਬਾ ਬਾਈ ਫੋਨ ਲਾ ਰਿਹਾ ਕਿਸੇ ਨੂੰ।
ਬੜੀ ਆ ਵੀਰੇ।
ਹਾਂ,
ਵਧੀਆ ਵੀਰੇ।
ਚੱਲਿਆ ਘਰ ਨੂੰ।
ਆ ਟਰੈਕਟਰ ਬਹੁਤ ਵਧੀਆ ਵੀਰੇ ਯਾਰ।
ਟਰੈਕਟਰ ਤਾਂ ਠੀਕ ਆ।
ਉਹ ਅੱਜ ਫੋਨ ਆਇਆ ਤੇ ਇੱਕ ਦਾ ਯਾਰ, ਉਹ ਕਹਿੰਦੇ ਵੀ ਤੁਹਾਡੇ ਕੋਲ ਹੈਗਾ ਇਹਦੇ ਨਾਲ ਦਾ, ਤੇ ਜੋਤ ਨੂੰ ਜਾਂ ਪਤਾ ਨਹੀਂ ਹੋਣਾ, ਤੇ ਉਹ ਤੁਹਾਡੇ ਕੋਲ ਫੋਨ ਆਏ ਵੇ ਬਾਈ ਦੇ, ਉਹਨਾਂ ਨੂੰ ਦੱਸ ਦਿਓ ਵੀ ਆ ਗਿਆ ਟਰੈਕਟਰ।
ਹਾਂ ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਟਰੈਕਟਰ ਬਹੁਤ ਕੰਮ ਦਾ ਬਾਈ।
ਠੀਕ ਹੈ, ਠੀਕ ਹੈ ਬਾਈ। ਲੋ ਬਾਈ, ਟਰੈਕਟਰ ਦਿਖਾ ਦਿੰਦੇ ਆਪਾਂ ਕਿਹੜੇ ਕਿਹੜੇ ਖੜੇ ਆ। ਫਾਰਮ ਟਰੈਕ 60 ਖੜਾ ਜੀ, DX 2004 model. Tractor ਵਧੀਆ ਬਾਈ। ਪਿਛਲੇ ਟਾਇਰ ਘੱਟ ਹੈ, ਮੁਰਲੇ ਟਾਇਰ ਵਧੀਆ ਬਾਈ। ਮੁਰਲੇ ਟਾਇਰ ਹੈਗੇ ਆ 50-60 ਪੈਸੇ। ਇੱਕ ਤਾਂ 10 ਮਾਡਲ ਖੜਾ ਆਪਣੇ ਕੋਲ ਇੱਕ, ਇਹ ਵੀ ਟਰੈਕਟਰ ਵਧੀਆ ਹੈ। ਇਹ ਬਾਈ 10 ਮਾਡਲ ਦੇ ਟਾਇਰ ਨਵੇਂ ਆ। ਬਾਕੀ ਤਾਂ ਲਗਭਗ ਉਹੀ ਟਰੈਕਟਰ ਖੜੇ ਨੇ ਇੱਕ ਦੋ। ਜਿਹੜਾ ਬਾਈ ਆਪਣਾ ਜੌਂਡੀਅਰ ਸੀ 5405, ਤੇ ਉਹ ਵੀ ਬਾਈ ਆਪਣਾ ਵਿਕ ਲਿਆ ਟਰੈਕਟਰ, ਠੀਕ ਹੈ ਜੀ। ਉਹਦਾ ਟਰੈਕਟਰ ਦਾ ਅੱਜੇ ਸੌਦਾ ਹੋਇਆ, ਅੱਜ ਵੀਰ ਨੇ ਹੀ ਲੈ ਗਏ ਟਰੈਕਟਰ। ਤੇ ਕਈ ਵੀਰਾਂ ਦੇ ਫੋਨ ਆਈ ਜਾਂਦੇ ਆ, ਤਾਂ ਕਰਕੇ ਆਪਾਂ ਵੀਡੀਓ ਦੱਸ ਦਿੰਦੇ ਵੀ ਜਿਹੜਾ ਟਰੈਕਟਰ ਵਿਕ ਲਿਆ, ਪਤਾ ਲੱਗ ਜਾਂਦਾ ਵੀ ਆਹ ਟਰੈਕਟਰ ਵਿਕ ਲਿਆ, ਠੀਕ ਹੈ ਜੀ। ਬਾਕੀ ਆਹ ਖੜਾ ਬਾਈ, ਇਹਦਾ ਇਹ ਹੈਗਾ 2004 ਮਾਡਲ, PB 12 Ropar ਦਾ ਹੀ ਨੰਬਰ ਹੈ ਜੀ, ਠੀਕ ਹੈ ਜੀ। ਇਹਦੀ ਡਿਮਾਂਡ ਹੈਗੀ ਹੈ ਜੀ 1,80,000 ਰੁਪਈਆ ਬਾਈ। ਬਾਕੀ ਦਾ ਰੇਟ ਮੌਕੇ ਤੇ ਹੋ ਜਾਊਗਾ ਵੱਧ ਘੱਟ। ਟਰੈਕਟਰ ਵਧੀਆ ਸਾਫ ਸੁਥਰਾ ਐਨ। ਤੇ ਜਿਹੜਾ 60 ਹੈ ਜੀ, ਇਹ ਹੈਗਾ 10 ਮਾਡਲ, ਇਹਦੀ ਡਿਮਾਂਡ ਹੈਗੀ ਹੈ ਜੀ 3 ਲੱਖ ਰੁਪਈਆ। ਜਮਾਂ ਹੀ ਨਵੇਂ ਟਾਇਰ ਇਹਨੂੰ ਜਮਾਂ ਹੀ। ਤੇ ਬਾਕੀ ਜੇ ਕਿਸੇ ਨੇ ਹੋਰ ਬਾਈ ਕੋਈ ਟਰੈਕਟਰ ਲੈਣਾ ਜਾਂ ਵੇਚਣਾ ਹੁੰਦਾ ਤਾਂ ਉਹ ਵੀ ਆਪਣੇ ਨਾਲ ਜ਼ਰੂਰ ਕਨੈਕਟ ਕਰਿਆ ਕਰੋ। ਤੇ ਆਪਣਾ ਜੋ ਵੀ ਹੈ ਜੀ ਟਰੈਕਟਰ ਦੀਆਂ ਫੋਟੋਆਂ ਵੀਡੀਓ ਪਾ ਦਿਆ ਕਰੋ, ਰੇਟ ਦੱਸ ਦਿਆ ਕਰੋ ਨਾਲ ਬਾਈ ਜ਼ਰੂਰ। ਤੇ ਟਾਈਮ ਹੋ ਗਿਆ ਉਹਦੇ ਜੋਤ ਬਾਈ ਲੱਗ ਗਿਆ ਗੱਡੀ ਵਿੱਚ ਰੱਖਣ ਸਮਾਨ। ਤੇ ਹੁਣ ਥੋੜ੍ਹਾ ਜਿਹਾ ਦਿਨਾਂ ਦਾ ਫਰਕ ਪੈਣ ਲੱਗ ਗਿਆ। ਅੱਗੇ ਹੈ ਜੋਤ, ਅੱਗੇ ਨਹੀਂ 5 ਵਜੇ ਹਨੇਰਾ ਹੋ ਜਾਂਦਾ ਤਾ, ਹੁਣ ਦੇ ਲਾ 5:15-20 ਮਿੰਟ ਹੋ ਗਏ, ਐਨ ਪੂਰਾ ਦਿਨ ਖੜਾ।
ਲੋਕ ਨੇ। ਅੱਛਾ,
ਦਿਨ ਬੜੇ ਹੋ ਗਏ ਹਨਾ, ਦਿਨਾਂ ਦਾ ਫਰਕ ਪੈ ਗਿਆ।
ਕੁਛ ਨਹੀਂ ਬੜਾ, ਸਵੇਰੇ ਵੀ ਨਹੀਂ ਲੇਟ ਚੱਲਣਾ ਚੜਦਾ, ਉਹ ਵੀ ਦੇਖ ਲੈ ਤੂੰ।
ਅੱਛਾ ਠੀਕ ਆ। ਉਹ ਟਰੈਕਟਰ ਯਾਰ ਥੋੜ੍ਹਾ ਜਿਹਾ ਉਹ ਹੋ ਗਿਆ, ਉੱਥੇ ਛੋਟੇ ਟਾਇਰਾਂ ਨਾਲ ਲਾਉਣਾ ਦਾ।
ਜਾਂ
ਚਲੋ ਬਾਈ ਠੀਕ ਹੈ ਜੀ, ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ YouTube channel ਨੂੰ ਕਰ ਦਿਓ ਸਬਸਕ੍ਰਾਈਬ।
ਮੈਂ ਡਿਸਲਾਈਕ ਕਰ ਦੂੰ ਫਿਰ।
ਬਾਅਦ ਉਹ ਬਾਈ ਕਹਿੰਦਾ ਡਿਸਲਾਈਕ ਕਰ ਦਿਓ ਨਹੀਂ ਵਧੀਆ ਲੱਗੀ।
ਜੱਗੂ ਦੀ ਚੜਾਈ, ਜੱਗੂ ਦੀ ਚੜਾਈ ਕਰਨੀ ਆਪਾਂ ਨੇ ਬਾਈ ਪੂਰੀ।
ਹੈਂ
ਤਾਂ ਜੱਗੂ ਦੀ ਆਪਾਂ ਪੂਰੀ ਚੜਾਈ ਰੱਖਣੀ ਆ ਜੀ।
ਚੜਾਈ, ਚੱਲ ਕੋਈ ਗੱਲ ਨਹੀਂ ਬਾਈ, ਚੜਾਈ ਵੀ ਭਾਈਆਂ ਨਾਲੇ ਆ।
ਹਾਂ
ਲੋ ਬਾਈ ਸਟਾਰਟਿੰਗ ਸੁਣੋ ਟਰੈਕਟਰ ਦੀ, ਕਿਆ ਸੋਹਣੀ ਆ ਸਟਾਰਟਿੰਗ, ਉਹ ਵਧੀਆ ਟਰੈਕਟਰ ਦੀ ਹਨਾ।
ਹਾਂ, ਵਧੀਆ ਯਾਰ।
ਲੋ ਜੀ ਪਿੱਛੇ ਤੋਂ ਵੀ ਚੈੱਕ ਕਰ ਲਓ ਬਾਈ। ਚੰਗਾ ਵੀ ਮਿੱਤਰੋ, ਮਿਲਦੇ ਆ ਕਿਸੇ ਹੋਰ ਨਵੇਂ ਬਲੌਗ 'ਚ। ਸਾਰਿਆਂ ਦਾ ਧੰਨਵਾਦ।